ਕੁਝ ਦਿਨ ਪਹਿਲਾਂ ਸਾਡੇ ਵੱਲੋਂ ਅਕਾਲ ਮੂਵੀ ਦੇ ਟ੍ਰੇਲਰ ਨੂੰ ਵੇਖ ਕੇ, ਉਹਦੇ ਟ੍ਰੇਲਰ ਨੂੰ ਮੁੱਖ ਰੱਖ ਕੇ ਇਤਿਹਾਸ ਦੱਸਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਵੀਡੀਓ ਪਾਈ ਗਈ ਸੀ ਕਿ ਇਸ ਫਿਲਮ ਦੇ ਵਿੱਚ ਕਿਹੜਾ ਇਤਿਹਾਸ ਦਿਖਾਇਆ ਜਾਵੇਗਾ ਤੇ ਅਬਦਾਲੀ ਦੇ ਹਮਲਿਆਂ ਦਾ ਇਤਿਹਾਸ ਦਾ ਵਰਣਨ ਇਸ ਵੀਡੀਓ ਦੇ ਵਿੱਚ ਅਸੀਂ ਕੀਤਾ ਸੀ। ਪਰ ਹੁਣ ਜਦੋਂ ਵੀਡੀਓ ਰਿਲੀਜ਼ ਹੋ ਚੁੱਕੀ ਆ, ਤਾਂ ਵੀਡੀਓ ਰਿਲੀਜ਼ ਹੋਣ ਤੋਂ ਬਾਅਦ ਪਤਾ ਲੱਗਿਆ ਗਾ ਕਿ ਗਿੱਪੀ ਗਰੇਵਾਲ ਤੇ ਗੁਰਪ੍ਰੀਤ ਘੁੱਗੀ ਦੇ ਵੱਲੋਂ ਜਿਹੜੇ ਮੁੱਖ ਭੂਮਿਕਾ ਦੇ ਵਿੱਚ ਰੋਲ ਨਿਭਾਏ ਗਏ ਨੇ, ਉਹ ਸਿੱਖ ਇਤਿਹਾਸ ਦੇ ਕਿਸੇ ਵੀ ਇਤਿਹਾਸਕ ਘਟਨਾ ਨੂੰ ਬਿਆਨ ਨਹੀਂ ਕਰਦੇ। ਇਹ ਕਾਲਪਨਿਕ ਆਧਾਰ ਤੇ ਬਣਾਈ ਗਈ ਫਿਲਮ ਆ। ਇਹਦੇ ਕਰੈਕਟਰ ਨੇ ਜਿਹੜੇ ਉਹ ਖਾਲਸਾ ਰੂਪ ਦੇ ਵਿੱਚ ਜ਼ਰੂਰ ਨੇਗੇ, ਸਿੱਖੀ ਨੂੰ ਦਰ ਜ਼ਰੂਰ ਦਰਸਾਉਂਦੇ ਨੇ, ਪਰ ਸਿੱਖੀ ਦਾ ਕੋਈ ਵੀ ਇਤਿਹਾਸਕ ਘਟਨਾ ਦਾ ਵੇਰਵਾ ਇਹਦੇ ਵਿੱਚ ਨਹੀਂ ਆਉਂਦਾ ਹੈਗਾ। ਸਿੱਖਾਂ ਨੇ ਜਦੋਂ ਸਭ ਤੋਂ ਔਖਾ ਸਮਾਂ ਕੱਢਿਆ, ਆਪਣੇ ਸਰੀਰ ਤੇ ਸੰਤਾਪ ਹੰਢਾਇਆ, ਜ਼ੁਲਮ ਬਰਦਾਸ਼ਤ ਕੀਤੇ ਨੇਗੇ, ਫਿਰ ਆਪਣੇ ਆਪ ਨੂੰ ਇੰਨੇ ਜ਼ੁਲਮ ਝੱਲਣ ਤੋਂ ਬਾਅਦ ਵੀ ਕਿਵੇਂ ਇਕਜੁੱਟ ਕੀਤਾ ਗਾ, ਉਹ ਸਾਰਾ ਜਿਹੜਾ ਇਤਿਹਾਸ ਹੈ ਇਸ ਫਿਲਮ ਦੇ ਵਿੱਚ ਕਾਲਪਨਿਕ ਤੌਰ ਤੇ ਦਿਖਾਇਆ ਗਿਆ ਗਾ। ਕਿਸੇ ਵੀ ਕਰੈਕਟਰ ਨੂੰ ਕਿਸੇ ਮੇਨ ਰੋਲ ਦੇ ਵਿੱਚ ਨਹੀਂ ਲਿਆ ਗਿਆ ਕਿ ਕਿਸੇ ਮੁੱਖ ਸਮੇਂ ਨੂੰ ਲੈ ਕੇ ਜਾਂ ਮੁੱਖ ਕਿਰਦਾਰ ਨੂੰ ਲੈ ਕੇ ਫਿਲਮ ਬਣਾਈ ਗਈ ਹੋਵੇ, ਐਦਾਂ ਦਾ ਇਹਦੇ ਵਿੱਚ ਕੁਝ ਵੀ ਨਹੀਂ ਹੈਗਾ। ਹੁਣ ਫਿਲਮ ਨੂੰ ਦੇਖਣ ਤੋਂ ਬਾਅਦ ਕਈ ਸੰਗਤਾਂ ਦਾ ਇਹਦੇ ਸਪੋਰਟ ਦੇ ਵਿੱਚ ਖੜੀਆਂ ਹੋਈਆਂ ਨੇ ਤੇ ਕਈ ਇਹਦੇ ਵਿਰੋਧ ਵਿੱਚ ਵੀ ਨੇਗੇ। ਕਈ ਸਤਿਕਾਰਯੋਗ ਯੂਟਿਊਬਰ ਜਿਹੜੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਵੀਡੀਓ ਬਣਾਉਂਦੇ ਨੇ, ਇਤਿਹਾਸ ਦੱਸਦੇ ਨੇ, ਉਹ ਵੀ ਇਹਨੂੰ ਕ੍ਰਿਟੀਸਾਈਜ਼ ਕਰ ਰਹੇ ਨੇ, ਇਹਦੇ ਖਿਲਾਫ ਬੋਲ ਰਹੇ ਨੇ ਕਿ ਫਿਲਮ ਦੇ ਵਿੱਚ ਜਿਹੜਾ ਬਾਣਾ ਗਾ ਉਹ ਉਸ ਸਮੇਂ ਦਾ ਨਹੀਂ ਦਿਖਾਇਆ ਗਿਆ, ਜਾਂ ਫਿਰ ਜਿਹੜੀ ਦਸਤਾਰ ਆ ਗਈ ਉਹ ਅਜੋਕੇ ਸਮੇਂ ਦੀ ਪਹਿਨਾਈ ਗਈ ਹੈਗੀ, ਸ੍ਰੀ ਸਾਹਿਬ ਅਤੇ ਜਿਹੜੇ ਸ਼ਸਤਰ ਵਰਤੇ ਗਏ ਨੇ ਉਹ ਵੀ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਨਹੀਂ ਹੈਗੇ। ਫਿਲਮ ਦੇ ਵਿੱਚ ਇਹ ਸਭ ਕੁਝ ਅਸੀਂ ਦੇਖਿਆ ਕਿ ਸਿੱਖ ਇਤਿਹਾਸ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਅਜੋਕੇ ਸਮੇਂ ਦੇ ਵਿੱਚ ਵਰਤੀਆਂ ਜਾਂਦੀਆਂ ਨੇ ਉਹੀ ਰੱਖੀਆਂ ਗਈਆਂ ਨੇਗੀਆਂ, ਪੁਰਾਣੇ ਇਤਿਹਾਸ ਨੂੰ ਨਹੀਂ ਦਰਸਾਇਆ ਗਿਆ। ਪਰ ਇਹ ਤੋਂ ਵੱਡਾ ਸੱਚ ਇਹ ਆ ਕਿ ਜੇ ਅਸੀਂ ਸਿੱਖ ਇਤਿਹਾਸ ਨੂੰ ਸਾਹਮਣੇ ਲੈ ਕੇ ਆਉਣਾ ਗਾ ਤਾਂ ਸਿਨੇਮਾ ਉਹਦਾ ਸਭ ਤੋਂ ਵੱਡਾ ਜ਼ਰੀਆ ਗਾ। ਇਹ ਹੁਣ ਤੁਹਾਡੇ ਤੇ ਆ ਕਿ ਤੁਸੀਂ ਇਹਨੂੰ ਕ੍ਰਿਟੀਸਾਈਜ਼ ਕਰਨਾ ਗਾ ਜਾਂ ਇਹਦੇ ਸਪੋਰਟ ਦੇ ਵਿੱਚ ਖੜ੍ਹੇ ਹੋਣਾ। ਜਿਹੜੇ ਵੀਰ ਭਰਾ ਇਹ ਕਹਿ ਕੇ ਵਿਰੋਧ ਕਰ ਰਹੇ ਨੇ ਫਿਲਮਾਂ ਦਾ ਕਿ ਫਿਲਮਾਂ ਦੇ ਨਾਲ ਹੀ ਸਿੱਖ ਇਤਿਹਾਸ ਨੂੰ ਸਾਹਮਣੇ ਨਹੀਂ ਲਿਆਂਦਾ ਜਾ ਸਕਦਾ, ਉਹਨਾਂ ਦੇ ਲਈ ਇੱਕ ਵੱਡਾ ਸੱਚ ਇਹ ਵੀ ਆ ਕਿ ਅਜੋਕੀ ਪੀੜ੍ਹੀ ਹੈ ਜਿਹੜੀ ਉਹ ਕਿੰਨਾ ਕੁ ਗੁਰੂ ਘਰਾਂ ਦੇ ਨਾਲ ਜੁੜੀ ਹੋਈ ਹੈਗੀ, ਕਿੰਨੇ ਕੁ ਗੁਰਦੁਆਰਾ ਸਾਹਿਬ ਜਾ ਕੇ ਅਸੀਂ ਆਪ ਖੋਜਣ ਦੀ, ਇਤਿਹਾਸ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਜਾਂ ਕਿੰਨਾ ਕੁ ਅਸੀਂ ਪ੍ਰਚਾਰਕਾਂ ਨੂੰ ਸੁਣਦੇ ਹਾਂ, ਗ੍ਰੰਥੀਆਂ ਨੂੰ ਸੁਣਦੇ ਆਂਗੇ। ਪਰ ਜੇ ਇਹੀ ਇਤਿਹਾਸਕ ਫਿਲਮਾਂ ਸਿਨੇਮਿਆਂ ਦੇ ਵਿੱਚ ਲੱਗੀਆਂ ਹੋਣ ਤਾਂ ਹਰ ਕੋਈ ਖੁਸ਼ੀ-ਖੁਸ਼ੀ ਤਿੰਨ ਘੰਟੇ ਸ਼ਾਂਤੀ ਦੇ ਨਾਲ ਬੈਠ ਕੇ ਇਤਿਹਾਸ ਨੂੰ ਸ ਦੇਖਦਾ ਵੀ ਆ ਅਤੇ ਸੁਣਦਾ ਵੀ ਆ। ਇਸ ਕਰਕੇ ਸਿਨੇਮਾ ਵੀ ਇੱਕ ਬਹੁਤ ਵੱਡਾ ਜ਼ਰੀਆ ਗਾ ਸਿੱਖ ਇਤਿਹਾਸ ਨੂੰ ਸਾਹਮਣੇ ਲਿਆਉਣ ਦਾ। ਸਿੱਖ ਇਤਿਹਾਸ ਦੀਆਂ ਫਿਲਮਾਂ ਬਣਾਉਣ ਦੀ ਜਿਹੜੀ ਰੀਤ ਸ਼ੁਰੂ ਕੀਤੀ ਗਈ ਸੀ ਉਹ ਮਸਤਾਨੇ ਫਿਲਮ ਤੋਂ ਸ਼ੁਰੂ ਹੋਈ ਸੀ। ਤਰਸੇਮ ਜੱਸੜ ਦੀ ਫਿਲਮ ਆਈ ਸੀ ਮਸਤਾਨੇ, ਅਤੇ ਜਿਹਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ, ਅਤੇ ਉਸੇ ਨੂੰ ਹੀ ਆਧਾਰ ਬਣਾ ਕੇ ਹੁਣ ਗਿੱਪੀ ਗਰੇਵਾਲ ਦੇ ਵੱਲੋਂ ਇਹ ਫਿਲਮ ਬਣਾਈ ਗਈ ਹੈ। ਅਤੇ ਫਿਲਮ ਦੇ ਵਿੱਚ ਸਾਫ਼ ਤੌਰ 'ਤੇ ਪਹਿਲਾਂ ਹੀ ਦੱਸ ਦਿੱਤਾ ਗਿਆ ਕਿ ਇਹ ਕਾਲਪਨਿਕ ਫਿਲਮ ਆ, ਸਿੱਖ ਇਤਿਹਾਸ ਦੇ ਵਿੱਚ ਕਿਸੇ ਵੀ ਇਤਿਹਾਸਕ ਘਟਨਾ ਨੂੰ ਇਹਦੇ ਵਿੱਚ ਮੁੱਖ ਤੌਰ 'ਤੇ ਨਹੀਂ ਦਰਸਾਇਆ ਗਿਆ। ਇਸੇ ਕਰਕੇ ਹੀ ਇਸ ਫਿਲਮ ਦੇ ਵਿੱਚ ਜਿਹੜਾ ਰੂਪ ਰੇਖਾ ਗੀ ਉਹ ਆਧੁਨਿਕ ਲਈ ਗਈ ਹੈਗੀ, ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਸਿੱਖੀ ਨੂੰ ਰੂਪ ਦਿੱਤਾ ਗਾ। ਪਰ ਜੇ ਇੱਕ ਵੱਡੀ ਕੋਸ਼ਿਸ਼ ਕੀਤੀ ਗਈ ਆ, ਐਸ ਜੀ ਪੀ ਸੀ ਤੋਂ ਹਦਾਇਤਾਂ ਲੈ ਕੇ, ਉਹਨਾਂ ਦੇ ਮਨਜ਼ੂਰੀ ਲੈ ਕੇ ਫਿਲਮ ਤਿਆਰ ਕੀਤੀ ਗਈ ਆ, ਤਾਂ ਇਹਦੇ ਵਿੱਚ ਗਲਤ ਕੀ ਆ? ਕਿਉਂਕਿ ਇਸ ਫਿਲਮ ਦੇ ਵਿੱਚੋਂ ਵੀ ਸਾਨੂੰ ਸਿੱਖੀ ਦੀ ਰੂਪ ਰੇਖਾ ਦੇ ਬਾਰੇ, ਸਿੱਖ ਦੇ ਬਾਰੇ, ਸਿੱਖ ਇਤਿਹਾਸ ਦੇ ਬਾਰੇ ਬਹੁਤ ਕੁਝ ਜਾਣਨ ਨੂੰ ਮਿਲੇਗਾ। ਸਿਰਫ ਸਿੱਖਾਂ ਨੂੰ ਹੀ ਨਹੀਂ, ਜਿਹੜੇ ਗੈਰ ਸਿੱਖ ਲੋਕ ਨੇਗੇ ਉਹਨਾਂ ਤੱਕ ਵੀ ਸਿੱਖੀ ਦੀ ਜਿਹੜੀ ਚੜ੍ਹਤ ਆ, ਹੌਸਲਾ, ਬਹਾਦਰੀ ਆ, ਉਹਦੀਆਂ ਇਹ ਕਹਾਣੀਆਂ ਉਹਨਾਂ ਲੋਕਾਂ ਤੱਕ ਪਹੁੰਚਣਗੀਆਂ ਤਾਂ ਉਹਨਾਂ ਨੂੰ ਵੀ ਸਿੱਖ ਇਤਿਹਾਸ ਦੇ ਬਾਰੇ ਬਹੁਤ ਕੁਝ ਜਾਣਨ ਨੂੰ ਮਿਲੇਗਾ, ਕਿਉਂਕਿ ਫਿਲਮਾਂ ਨੂੰ ਹਰ ਧਰਮ ਦੇ, ਹਰ ਰਿਲੀਜਨ ਦੇ ਲੋਕ ਦੇਖਣਾ ਪਸੰਦ ਕਰਦੇ ਨੇ। ਸਿੱਖ ਹੀ ਸਿੱਖ ਦੇ ਵਿਰੋਧੀ ਬਣੇ ਹੋਏ ਨੇ ਇਸ ਫਿਲਮ ਨੂੰ ਲੈ ਕੇ। ਕਿੰਨੀ ਮਾੜੀ ਅਤੇ ਕਿੰਨੀ ਦੁੱਖ ਦੀ ਗੱਲ ਆ ਕਿ ਕਹਿੰਦੇ ਨੇ ਕਿ ਜੇ ਸਿੱਖ ਨਾ ਸਿੱਖ ਨੂੰ ਮਾਰੇ ਤਾਂ ਸਿੱਖੀ ਕਦੇ ਨਾ ਹਾਰੇ। ਇਸ ਫਿਲਮ ਨੂੰ ਚਲਾਉਣ ਜਾਂ ਨਾ ਚਲਾਉਣ ਦੇ ਲਈ ਸਿੱਖ ਹੀ ਆਹਮੋ ਸਾਹਮਣੇ ਹੋਏ ਬੈਠੇ ਨੇ, ਜਦ ਕਿ ਇਹ ਸਮਝਦਾਰੀ ਦੇ ਨਾਲ ਬੈਠ ਕੇ ਗੱਲਬਾਤ ਕਰਕੇ ਸੁਲਝਾਉਣ ਦਾ ਵਿਸ਼ਾ। ਜੋ ਇਸ ਫਿਲਮ ਦੇ ਵਿੱਚ ਘਾਟ ਰਹਿ ਗਈ ਆ, ਅੱਗੇ ਤੋਂ ਉਹ ਨਾ ਰਹੇ ਤਾਂ ਇਸ ਫਿਲਮ ਦੀ ਟੀਮ ਦੇ ਨਾਲ ਗੱਲ ਕੀਤੀ ਜਾ ਸਕਦੀ ਆ, ਪਰ ਸ਼ਰੇਆਮ ਇਸ ਤਰ੍ਹਾਂ ਵਿਰੋਧ ਕਰਨਾ ਕਿੰਨਾ ਕੁ ਜਾਇਜ਼ ਆ? ਇੱਕ ਪਾਸੇ ਤਾਂ ਅਸੀਂ ਇਹ ਕਹਿੰਦੇ ਹਾਂ ਕਿ ਸਾਡੇ ਪੰਜਾਬੀ ਗਾਇਕ ਕਲਾਕਾਰ ਇਹੋ ਜਿਹੀਆਂ ਫਿਲਮਾਂ ਬਣਾਉਂਦੇ ਨੇ, ਇਹੋ ਜਿਹੇ ਗਾਣੇ ਬਣਾਉਂਦੇ ਨੇ ਜਿਹੜੇ ਅਸੀਂ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਨਹੀਂ ਸਕਦੇ, ਜਿਨ੍ਹਾਂ ਦੇ ਵਿੱਚ ਲੱਚਰਤਾ ਵਿਖਾਈ ਜਾਂਦੀ ਆ, ਜਿਹੜੇ ਸਾਡੇ ਬੱਚਿਆਂ ਨੂੰ ਕੋਈ ਚੰਗੀ ਸੇਧ ਦੇਣ ਦੇ ਲਾਇਕ ਹੀ ਨਹੀਂ। ਪਰ ਜੇ ਕੋਈ ਟੀਮ ਸਿੱਧੇ ਰਸਤੇ ਜਾਂਦੀ ਆ ਤਾਂ ਉਹਨੂੰ ਮੋਟੀਵੇਟ ਕਰਨਾ ਚਾਹੀਦਾ ਗਾ। ਆਪਣੇ ਵਿਚਾਰ ਦੇਵੋ ਪਰ ਸ਼ਾਂਤੀਪੂਰਵਕ, ਇਸ ਤਰ੍ਹਾਂ ਸ਼ਰੇਆਮ ਵਿਰੋਧ ਕਰਕੇ ਨਹੀਂ। ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਫਿਰ ਅੱਗੇ ਤੋਂ ਸਿੱਖ ਇਤਿਹਾਸ ਨਾਲ ਸੰਬੰਧਿਤ ਫਿਲਮਾਂ ਕਿਵੇਂ ਆਉਣਗੀਆਂ? ਕਿਉਂਕਿ ਕੋਈ ਵੀ ਟੀਮ ਉਹ ਫਿਲਮ ਜ਼ਿਆਦਾ ਬਣਾਉਣੇ ਪਸੰਦ ਕਰੂਗੀ ਜਿਹਦੇ ਤੋਂ ਉਹਨੂੰ ਜ਼ਿਆਦਾ ਕਮਾਈ ਹੋਊਗੀ। ਜੇ ਉਹ ਸਿੱਖ ਇਤਿਹਾਸ ਨੂੰ ਤੋਂ ਹਟ ਕੇ ਜਿਹੜਾ ਕੁਛ ਲੋਕ ਦੇਖਣਾ ਪਸੰਦ ਕਰਦੇ ਆ, ਸੁਣਨਾ ਪਸੰਦ ਕਰਦੇ ਆ, ਉਸ ਨੂੰ ਮੁੱਖ ਰੱਖ ਕੇ ਹੀ ਫਿਲਮਾਂ ਬਣਾਉਣਗੇ, ਗਾਣੇ ਬਣਾਉਣਗੇ, ਤਾਂ ਉਹਨਾਂ ਤੋਂ ਦੁੱਗਣੀ ਤਿੱਗਣੀ ਕਮਾਈ ਕਰਨਗੇ। ਸਿੱਖ ਇਤਿਹਾਸਕ ਫਿਲਮਾਂ ਤੋਂ ਉਹਨਾਂ ਨੂੰ ਕਿੰਨੀ ਘੱਟ ਕਮਾਈ ਆ, ਪਰ ਫਿਰ ਵੀ ਇਹ ਇੱਕ ਬਹੁਤ ਵੱਡਾ ਟੋਪਿਕ ਆ, ਬਹੁਤ ਵੱਡਾ ਉਪਰਾਲਾ ਗਾ ਕਿ ਸਿੱਖ ਇਤਿਹਾਸ ਨੂੰ ਸਾਹਮਣੇ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸਿਨੇਮਾ ਅਜੋਕੇ ਸਮੇਂ ਦਾ ਪ੍ਰਚਾਰ ਕਰਨ ਦਾ ਸਭ ਤੋਂ ਵੱਡਾ ਸਾਧਨ ਆ, ਇਸ ਤੋਂ ਅਸੀਂ ਮੂੰਹ ਨਹੀਂ ਮੋੜ ਸਕਦੇ, ਕਿਉਂਕਿ ਨਾ ਤਾਂ ਅਸੀਂ ਇਤਿਹਾਸਕ ਕਿਤਾਬਾਂ ਪੜ੍ਹਨ ਦਾ ਸ਼ੌਂਕ ਰੱਖਦੇ ਹਾਂ, ਨਾ ਅਸੀਂ ਧਾਰਮਿਕ ਪ੍ਰਚਾਰਕਾਂ ਨੂੰ ਸੁਣਨ ਦਾ ਸ਼ੌਂਕ ਰੱਖਦੇ ਹਾਂ, ਨਾ ਅਸੀਂ ਆਪ ਖੋਜਾਂ ਕਰਦੇ ਹਾਂ ਕਿ ਇਤਿਹਾਸ ਨੂੰ ਜਾਣ ਸਕੀਏ। ਪਰ ਜਦੋਂ ਇਹੋ ਜਿਹੀਆਂ ਇਤਿਹਾਸਕ ਫਿਲਮਾਂ ਆਉਂਦੀਆਂ ਨੇ ਜਿਹਦੇ ਨਾਲ ਅਸੀਂ ਸਿੱਖੀ ਦਾ ਪੂਰਾ ਪ੍ਰਚਾਰ ਤਾਂ ਨਹੀਂ ਕਰ ਸਕਦੇ, ਪੂਰੇ ਸਿੱਖ ਨਹੀਂ ਬਣ ਸਕਦੇ, ਪੂਰਾ ਚੰਗੀ ਤਰ੍ਹਾਂ ਸਿੱਖੀ ਨਾਲ ਜੁੜ ਤਾਂ ਨਹੀਂ ਸਕਦੇ, ਪਰ ਕਮ ਸੇ ਕਮ ਇਹਦੇ ਵਿੱਚੋਂ ਸਿੱਖੀ ਦੇ ਬਾਰੇ ਕੁਝ ਨਾ ਕੁਝ ਸਿੱਖਣ ਨੂੰ, ਦੇਖਣ ਨੂੰ ਜ਼ਰੂਰ ਮਿਲਦਾ ਗਾ। ਜਦੋਂ ਅਸੀਂ ਇਤਿਹਾਸਕ ਫਿਲਮਾਂ ਇਹੋ ਜਿਹੀਆਂ ਦੇਖਦੇ ਹਾਂ ਤਾਂ ਸਾਡੇ ਮਨ ਦੇ ਵਿੱਚ ਸਿੱਖੀ ਦੇ ਨਾਲ ਜੁੜਨ ਦਾ ਚਾਅ ਬਣਦਾ ਗਾ, ਮਨ ਬਣਦਾ ਕਿ ਅਸੀਂ ਵੀ ਸਿੱਖੀ ਨਾਲ ਜੁੜੀਏ, ਸਿੱਖ ਇਤਿਹਾਸ ਨੂੰ ਜਾਣੀਏ। ਸਿੱਖੀ ਪਹਿਰਾਵੇ ਨੂੰ, ਬਾਣੇ ਨੂੰ ਦੇਖ ਕੇ ਸਾਡਾ ਮਨ ਕਰਦਾ ਅਤੇ ਹੋ ਸਕਦਾ ਕਿ ਇਹ ਨਕਲੀ ਦਾੜ੍ਹੀਆਂ ਤੋਂ ਵੇਖ ਕੇ ਹੀ ਸਾਡੇ ਸਿੱਖ ਨੌਜਵਾਨ ਅਸਲੀ ਦਾੜਾ ਪ੍ਰਕਾਸ਼ ਕਰਨ ਲੱਗ ਜਾਣ। ਅਸੀਂ ਦੂਸਰਿਆਂ ਦੇ ਵਿੱਚ ਤਾਂ ਦੋਸ਼ ਕੱਢ ਦਿੰਦੇ ਹਾਂ, ਪਰ ਇੱਥੇ ਕਸੂਰਵਾਰ ਅਸੀਂ ਸਭ ਤੋਂ ਵੱਡੇ ਆਪ ਹੁੰਦੇ ਹਾਂ। ਹੁਣ ਤੱਕ ਇਹਨਾਂ ਹੀ ਕਲਾਕਾਰਾਂ ਦੇ ਵੱਲੋਂ, ਇਹਨਾਂ ਹੀ ਟੀਮਾਂ ਦੇ ਵੱਲੋਂ ਸਾਨੂੰ ਮਿਰਜ਼ਾ ਸਾਹਿਬਾ, ਹੀਰ ਰਾਂਝਾ ਇਹੋ ਜਿਹੀਆਂ ਫਿਲਮਾਂ ਪਰੋਸੀਆਂ ਗਈਆਂ ਨੇ, ਜਿਨ੍ਹਾਂ ਦੇ ਬਾਰੇ ਅਸੀਂ ਕਹਿੰਦੇ ਹਾਂ ਕਿ ਸਾਡੇ ਬੱਚੇ ਇਹੋ ਜਿਹੀਆਂ ਫਿਲਮਾਂ ਵੇਖ ਕੇ ਗਲਤ ਰਾਹ 'ਤੇ ਜਾ ਰਹੇ ਨੇ। ਪਰ ਜੇਕਰ ਹੁਣ ਘੱਟੋ ਘੱਟ ਸਹੀ ਰਾਹ ਵੱਲ ਨੂੰ ਇੱਕ ਉਪਰਾਲਾ ਕੀਤਾ ਗਿਆ ਆ, ਸਿੱਖੀ ਦੇ ਨਾਲ ਸਿੱਖਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਸਿੱਖ ਇਤਿਹਾਸ ਦੀਆਂ ਅਸਲੀਆਂ ਘਟਨਾਵਾਂ ਜਾਂ ਅਸਲੀ ਇਤਿਹਾਸ ਨਹੀਂ ਬਲਕਿ ਜੇ ਇਹਨੂੰ ਕਾਲਪਨਿਕ ਰੂਪ ਦੇ ਕੇ ਸਿੱਖਾਂ ਦੇ ਉਸ ਬਿਰਤਾਂਤ ਨੂੰ ਸਿਰਜਿਆ ਗਿਆ ਗਾ, ਜਿਹਦੇ ਵਿੱਚ ਸਿੱਖ ਇਤਿਹਾਸ ਦੀ ਕਿਸੇ ਵੀ ਇਤਿਹਾਸਕ ਘਟਨਾ ਦੇ ਨਾਲ, ਕਿਸੇ ਵੀ ਇਤਿਹਾਸਕ ਜਿਹੜੇ ਕਰੈਕਟਰ ਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਗਈ ਆ, ਕਾਲਪਨਿਕ ਰੂਪ ਦੇ ਕੇ ਸਿੱਖੀ ਦੀ ਫਿਲਮ ਬਣੀ ਆ, ਤਾਂ ਘੱਟੋ ਘੱਟ ਜੇ ਅਸੀਂ ਇਹਦੀ ਸ਼ਲਾਘਾ ਨਹੀਂ ਕਰ ਸਕਦੇ ਤਾਂ ਸਾਨੂੰ ਇਸ ਤਰ੍ਹਾਂ ਖੁੱਲ੍ਹੇਆਮ ਨਿੰਦਿਆ ਵੀ ਨਹੀਂ ਕਰਨੀ ਚਾਹੀਦੀ। ਇਸ ਫਿਲਮ ਨੂੰ ਵੇਖ ਕੇ ਹਰ ਇੱਕ ਸਿੱਖ ਜਿਹੜਾ ਸਿੱਖ ਇਤਿਹਾਸ ਨਾਲ ਸੰਬੰਧ ਰੱਖਦਾ, ਸਿੱਖੀ ਨਾਲ ਸੰਬੰਧ ਰੱਖਦਾ, ਉਹ ਉਸ ਸਮੇਂ ਦੇ ਵਿੱਚ ਚਲਿਆ ਜਾਂਦਾ ਜਦੋਂ ਸਿੱਖਾਂ ਨੇ ਇੰਨੇ ਸੰਤਾਪ ਹੰਢਾਏ ਨੇ, ਸ਼ਹਾਦਤਾਂ ਦਿੱਤੀਆਂ ਨੇਗੀਆਂ। ਇੰਨੇ ਘੱਟ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਆਪਣੇ ਆਪ ਨੂੰ ਕਿਵੇਂ ਇਕਜੁੱਟ ਕੀਤਾ ਅਤੇ ਕਿਵੇਂ ਉਹਨਾਂ ਦਾ ਇੰਨਾ ਵੱਡਾ ਰੋਹ ਸੀਗਾ ਦੁਸ਼ਮਣਾਂ ਦੇ ਉੱਪਰ ਕਿ ਦੁਸ਼ਮਣ ਉਹਨਾਂ ਨੂੰ ਦੇਖ ਕੇ ਜਾਂ ਉਹਨਾਂ ਦਾ ਨਾਂ ਸੁਣ ਕੇ ਹੀ ਕੰਬ ਜਾਂਦੇ ਸੀਗੇ। ਇਹ ਸਾਰਾ ਬਿਰਤਾਂਤ ਹੈ ਜਿਹੜਾ ਜਦੋਂ ਅਸੀਂ ਦੇਖਦੇ ਹਾਂ ਤਾਂ ਅਸੀਂ ਉਸ ਸਮੇਂ ਦੇ ਵਿੱਚ ਚਲੇ ਜਾਂਦੇ ਹਾਂ, ਜਿੱਥੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਾਨੂੰ ਸਿੱਖੀ ਹੈ ਜਿਹੜੀ ਇੰਨੀ ਸੌਖੀ ਨਹੀਂ ਮਿਲੀ ਹੈਗੀ, ਕਿੰਨਾ ਕੁਛ, ਕਿੰਨੀਆਂ ਸ਼ਹਾਦਤਾਂ ਦੇਣੀਆਂ ਪਈਆਂ ਨੇ ਸਿੱਖਾਂ ਨੂੰ ਅਤੇ ਕਿੰਨੇ ਜ਼ੁਲਮ ਸਹਿਣੇ ਪਏ ਨੇਗੇ। ਇਹੀ ਸਾਰਾ ਬਿਰਤਾਂਤ ਆ ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਬਾਅਦ ਵੀ ਸਿੱਖਾਂ ਦੀ ਜੋ ਹਾਲਤ ਰਹੀ ਹੈਗੀ, ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਫਿਲਮ ਦੇ ਵਿੱਚ। ਜੇ ਸਾਨੂੰ ਕਿਸੇ ਮੁੱਖ ਘਟਨਾ ਦਾ ਇਤਿਹਾਸ ਨਹੀਂ ਮਿਲਦਾ ਇਹਦੇ ਵਿੱਚੋਂ, ਤਾਂ ਸਾਨੂੰ ਪੂਰਾ ਮਿਕਸ ਕੀਤਾ ਹੋਇਆ ਇਤਿਹਾਸ ਇਹਦੇ ਵਿੱਚ, ਜਿਹੜਾ ਕਿ ਪੂਰਾ ਔਖਾ ਸਮਾਂ ਕਿਹੋ ਜਿਹਾ ਲੰਘਿਆ, ਕਿਵੇਂ ਸਿੱਖਾਂ ਨੇ ਆਪਣੇ ਆਪ ਨੂੰ ਇਕਜੁੱਟ ਕੀਤਾ, ਕਿਵੇਂ ਉਹਨਾਂ ਦਾ ਇੰਨਾ ਜ਼ਿਆਦਾ ਰੋਹ ਸੀ, ਇੰਨੀ ਜ਼ਿਆਦਾ ਬਹਾਦਰੀ ਹੁੰਦੀ ਸੀ। ਅੱਜ ਦੇ ਸਿੱਖ ਨੇ ਜਿਹੜੇ ਸਿਰਫ ਨਾਮ ਦੀ ਬਹਾਦਰੀ ਵਾਲੇ ਨੇ, ਪਰ ਉਹਨਾਂ ਜਦੋਂ ਯੋਧਿਆਂ ਦੇ ਬਾਰੇ ਸੁਣਦੇ ਹਾਂ, ਉਹਨਾਂ ਸਿੱਖ ਸ਼ਹੀਦਾਂ ਦੇ ਬਾਰੇ ਸੁਣਦੇ ਹਾਂ, ਤਾਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਇਹਦੇ ਵਿੱਚੋਂ। ਹੋ ਸਕਦਾ ਕਿ ਕਿਸੇ ਸਿੱਖ ਨੌਜਵਾਨ ਦੇ ਉੱਪਰ ਕਾਲਪਨਿਕ ਆਧਾਰ 'ਤੇ ਬਣਾਈ ਹੋਈ ਹੋਈ ਫਿਲਮ ਇੰਨਾ ਜ਼ਿਆਦਾ ਅਸਰ ਛੱਡ ਦੇਵੇ ਕਿ ਉਹ ਸੱਚਮੁੱਚ ਸਿੱਖੀ ਦੇ ਰਾਹ 'ਤੇ ਚੱਲ ਪਵੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈਗੀ ਕਿ ਇਸ ਫਿਲਮ ਦੇ ਬਾਰੇ ਇਸ ਤਰ੍ਹਾਂ ਖੁੱਲ੍ਹੇਆਮ ਆਲੋਚਨਾ ਕਰਨਾ ਸਾਡੇ ਲਈ ਚੰਗੀ ਗੱਲ ਨਹੀਂ, ਕਿਉਂਕਿ ਅਸੀਂ ਵੀ ਆਪ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਹਾਂ ਅਤੇ ਇਸ ਟੀਮ ਦੇ ਨਾਲ ਸਾਡਾ ਕੋਈ ਨਿੱਜੀ ਲੈਣਾ ਦੇਣਾ ਨਹੀਂ ਹੈਗਾ। ਇੱਕ ਰਿਵਿਊ ਦੇਣ ਦੀ ਕੋਸ਼ਿਸ਼ ਜ਼ਰੂਰ ਅਸੀਂ ਕੀਤੀ ਗਈ ਆ, ਪਰ ਜੇਕਰ ਤੁਸੀਂ ਵੀ ਆਪਣੇ ਵਿਚਾਰ ਭੇਜਣਾ ਚਾਹੁੰਦੇ ਹੋ ਕਿ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਕਿ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ ਜਾਂ ਇਸ ਫਿਲਮ ਦੇ ਵਿੱਚੋਂ ਸਾਨੂੰ ਕੁਝ ਪੋਜੀਟਿਵ ਸਿੱਖਣ ਨੂੰ ਮਿਲੇਗਾ ਜਾਂ ਨਹੀਂ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਇਸ ਵੀਡੀਓ ਦੇ ਰਾਹੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ ਕਿ ਕੌਣ-ਕੌਣ ਇਸ ਫਿਲਮ ਦੇ ਹੱਕ ਦੇ ਵਿੱਚ ਆ ਅਤੇ ਕੌਣ-ਕੌਣ ਇਹ ਚਾਹੁੰਦਾ ਕਿ ਇਹੋ ਜਿਹੀਆਂ ਫਿਲਮਾਂ ਨਹੀਂ ਬਣਨੀਆਂ ਚਾਹੀਦੀਆਂ ਅੱਗੇ ਤੋਂ।
ਬਾਕੀ ਜੋ ਵੀ ਇਤਿਹਾਸ ਦੱਸਦੇ ਆ, ਕੋਈ ਗਲਤੀ ਹੋ ਗਈ ਹੋਵੇ ਤਾਂ ਭੁੱਲ ਚੁੱਕ ਮਾਫ ਕਰਨਾ। ਦੱਸਿਆ ਗਿਆ ਇਤਿਹਾਸ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ? ਕਿਹੜੇ ਪਿੰਡ ਜਾਂ ਸ਼ਹਿਰ ਤੋਂ ਤੁਸੀਂ ਬੈਠ ਕੇ ਸਾਡਾ ਇਤਿਹਾਸ ਸੁਣਦੇ ਹੋ, ਸਾਡੇ ਚੈਨਲ ਨਾਲ ਜੁੜੇ ਹੋਏ ਹੋ? ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਭੇਜਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।